ਇੱਕ ਆਟੋ ਡਰਾਈਵਰ ਦਾ ਮੁੰਡਾ ਇਸ ਸਮੇਂ ਮੁੰਬਈ ਟੀਮ ਦੇ ਵਿੱਚ ਪਹੁੰਚ ਚੁੱਕਿਆ ਹੈ, ਅੰਬਾਨੀਆਂ ਦੀ ਟੀਮ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਪੂਰਾ ਨਾਮ ਰੌਸ਼ਨ ਕਰ ਰਿਹਾ ਹੈ। ਜੀ ਹਾਂ, ਇੱਕ ਗਰੀਬ ਘਰੋਂ ਉੱਠ ਕੇ, ਇੱਕ ਪਿੰਡ ਦੇ ਵਿੱਚੋਂ ਉੱਠ ਕੇ, ਜਿਸ ਨੂੰ ਚਾਰ ਲੋਕ ਵੀ ਆਲੇ ਦੁਆਲੇ ਨਹੀਂ ਜਾਣਦੇ ਸੀ, ਅੱਜ ਉਸ ਦਾ ਕਮਾਲ ਸੁਣਿਓ ਜ਼ਰੂਰ, ਜੇਕਰ ਤੁਹਾਨੂੰ ਵੀ ਗਰੀਬਾਂ ਦੇ ਬੱਚਿਆਂ ਦੀ ਤਰੱਕੀ ਖੁਸ਼ ਕਰਦੀ ਹੈ ਤਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜਿਹੜੇ ਤਾਂ ਕ੍ਰਿਕਟ ਨੂੰ ਪਸੰਦ ਕਰਦੇ ਨੇ, ਜਿਹੜੇ ਕ੍ਰਿਕਟ ਨੂੰ ਦੇਖਦੇ ਨੇ, ਉਹਨਾਂ ਨੂੰ ਹੁਣ ਤੱਕ ਵਿਗਨੇਸ਼ ਪੁਥੁਰ ਦੇ ਬਾਰੇ ਪਤਾ ਲੱਗ ਚੁੱਕਿਆ ਹੋਵੇਗਾ, ਪਰ ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ ਇਹ ਸਟੋਰੀ ਸੁਣਨੀ ਚਾਹੀਦੀ ਹੈ, ਆਪਣੇ ਬੱਚਿਆਂ ਤੱਕ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਕਿ ਇਸ ਮੁੰਡੇ ਦੀ ਸਟੋਰੀ ਇੰਨੀ ਕਮਾਲ ਦੀ ਹੈ ਜੋ ਰੂਹ ਨੂੰ ਖੁਸ਼ ਕਰ ਰਹੀ ਹੈ। ਜੀ ਹਾਂ, ਵਿਗਨੇਸ਼ ਪੁਥੁਰ, ਜਿਸ ਨੂੰ ਸ਼ਾਇਦ ਆਂਢ ਗੁਆਂਢ ਵੀ ਨਾ ਜਾਣਦਾ ਹੋਵੇ, ਘਰ ਦੇ ਵਿੱਚ ਇੰਨੀ ਗਰੀਬੀ ਹੈ ਤੇ ਅੱਜ ਉਸ ਦੀ ਮਾਂ ਉਸ ਨੂੰ ਟੀਵੀ ਦੇ ਵਿੱਚ ਦੇਖ ਕੇ ਡਾਂਸ ਕਰ ਰਹੀ ਹੈ, ਉਸ ਦੀ ਮਾਂ ਉਸ ਨੂੰ ਦੇਖ ਕੇ ਖੁਸ਼ ਹੋ ਰਹੀ ਹੈ ਅਤੇ ਇੰਜੋਏ ਕਰ ਰਹੀ ਹੈ ਆਪਣੇ ਬੱਚੇ ਦੀ ਕਾਮਯਾਬੀ ਨੂੰ। ਵਿਗਨੇਸ਼ ਪੁਥੁਰ ਜਿਹੜੇ ਨੇ ਉਹ ਕੇਰਲ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆਉਂਦੇ ਨੇ ਅਤੇ ਇਹਨਾਂ ਨੂੰ ਕ੍ਰਿਕਟ ਦਾ ਸ਼ੌਕ ਸੀ, ਪਰ ਘਰ ਦੇ ਵਿੱਚ ਪੈਸੇ ਨਹੀਂ ਸੀ, ਕਿਵੇਂ ਕ੍ਰਿਕਟ ਖੇਡਦੇ? ਜਿਸ ਤੋਂ ਬਾਅਦ ਇਹਨਾਂ ਨੂੰ ਜੋ ਹੈ ਇਹ ਆਪਣੇ ਉੱਥੇ ਜੋ ਹੈ ਕੇਰਲ ਦੇ ਵਿੱਚ ਸੀਨੀਅਰ ਜੋ ਹੈ ਕ੍ਰਿਕਟ ਦੇ ਵਿੱਚ ਵੀ ਨਹੀਂ ਖੇਲੇ। ਇਹ T20 14 ਦੇ ਵਿੱਚ ਖੇਲੇ ਨੇ ਅਤੇ 19 ਦੇ ਵਿੱਚ ਖੇਡੇ ਨੇ। ਇਹ ਜਿਹੜੇ ਨੇ ਉਹ ਸੀਨੀਅਰ ਕ੍ਰਿਕਟ ਦੇ ਵਿੱਚ ਵੀ ਨਹੀਂ ਖੇਡੇ, ਆਪਣੀ ਟੀਮ ਸੀਨੀਅਰ ਦੇ ਵਿੱਚ ਵੀ ਕੇਰਲ ਦੇ ਵਿੱਚ ਨਹੀਂ ਖੇਡੇ, ਪਰ ਇਹਨਾਂ ਨੂੰ ਸਿੱਧੇ ਮੁੰਬਈ ਟੀਮ ਦੇ IPL ਦੇ ਵਿੱਚ ਐਂਟਰੀ ਮਿਲੀ ਹੈ ਤੇ ਐਂਟਰੀ ਦਾ ਇਹਨਾਂ ਨੇ ਇੰਨਾ ਚੰਗਾ ਫਾਇਦਾ ਚੁੱਕਿਆ ਕਿ ਪੂਰੇ ਦੇਸ਼ ਦੇ ਵਿੱਚ ਇਸ ਸਮੇਂ ਨਾਮ ਚਮਕ ਰਿਹਾ ਹੈ। ਚਾਰ ਵਿਕਟਾਂ ਦੇ ਵਿੱਚ, 4 ਓਵਰ ਦੇ ਵਿੱਚ ਤਿੰਨ ਵਿਕਟ ਜਿਹੜੇ ਨੇ ਇਹਨਾਂ ਨੇ ਲੈ ਲਏ ਤੇ ਸਾਰੇ ਲੋਕ ਜਿਹੜੇ ਨੇ ਹੈਰਾਨ ਹੋ ਗਏ। ਧੋਨੀ ਨੇ ਵੀ ਇਹਨਾਂ ਦੀ ਪਿੱਠ ਨੂੰ ਥਪਥਪਾਇਆ ਅਤੇ ਮਾਂ ਵੀ ਇਹਨਾਂ ਨੂੰ ਦੇਖ ਕੇ ਖੁਸ਼ੀਆਂ ਮਨਾ ਰਹੀ ਹੈ ਟੀਵੀ ਤੇ ਜਦੋਂ ਵੇਖਿਆ। ਦਰਅਸਲ ਵਿਗਨੇਸ਼ ਫੋਗਾਟ ਦੇ ਮਾਪੇ ਇੱਕ ਗਰੀਬ ਵਰਗ ਤੋਂ ਆਉਂਦੇ ਨੇ, ਪਿਤਾ ਆਟੋ ਡਰਾਈਵਰ ਨੇ, ਪਰ ਘਰ ਦੇ ਵਿੱਚ ਪੈਸੇ ਨਹੀਂ ਸੀ, ਜਿਸ ਕਰਕੇ ਇਹ ਜਿਹੜੇ ਨੇ ਇਹਨਾਂ ਦਾ ਸੰਪਰਕ ਜਿਹੜਾ ਹੈ ਉਹ ਮੁੰਬਈ ਟੀਮ, ਇੰਡੀਅਨ ਟੀਮ ਦੇ ਨਾਲ ਹੁੰਦਾ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਸਾਊਥ ਅਫਰੀਕਾ ਜੋ ਹੈ ਟ੍ਰੇਨਿੰਗ ਦੇ ਲਈ ਭੇਜਿਆ ਜਾਂਦਾ ਹੈ ਤੇ ਟ੍ਰੇਨਿੰਗ ਤੋਂ ਆਉਣ ਤੋਂ ਬਾਅਦ ਇਹ ਅਜਿਹੇ ਛਾਉਂਦੇ ਨੇ ਜੋ ਹੈ ਪਹਿਲੇ ਹੀ ਮੈਚ ਦੇ ਵਿੱਚ ਪਹਿਲਾਂ ਹੀ ਧੂਮਾ ਪਾ ਦਿੰਦੇ ਨੇ, ਜਿਸ ਤੋਂ ਬਾਅਦ ਇਹਨਾਂ ਦੀ ਚਰਚਾ ਖੂਬ ਹੋ ਰਹੀ ਹੈ। ਇਹਨਾਂ ਨੇ ਤਿੰਨ ਵਿਕਟ ਜਿਹੜੇ ਨੇ ਉਹ ਲਏ ਨੇ ਰੋਹਿਤ ਸ਼ਰਮਾ ਦੀ ਕਪਤਾਨੀ ਦੇ ਵਿੱਚ, ਜੋ ਅਜਿਹੀ ਬੋਲਿੰਗ ਕੀਤੀ ਹੈ ਜਿਸ ਤੋਂ ਬਾਅਦ ਇਹਨਾਂ ਦਾ ਨਾਮ ਚਮਕ ਗਿਆ। IPL ਇੱਕ ਅਜਿਹਾ, ਅਸੀਂ ਕਹੀਏ ਕਿ ਇੱਕ ਅਜਿਹਾ ਸੁਪਨਾ ਹੁੰਦਾ ਹੈ ਜਿਸ ਦੇ ਵਿੱਚ ਜੇਕਰ ਕੋਈ ਵੜ ਜਾਵੇ ਤੇ ਉਸ ਮੈਚ ਦੇ ਵਿੱਚ ਜੇਕਰ ਕੋਈ ਨਾਮ ਚਮਕਾ ਲਵੇ ਤੇ ਉਹ ਚਮਕਾ ਜਾਂਦਾ ਹੈ। ਤੁਹਾਨੂੰ ਅਰਸ਼ਦੀਪ ਯਾਦ ਹੋਏਗਾ, ਅਰਸ਼ਦੀਪ ਨੇ ਵੀ ਇਸੇ ਤਰੀਕੇ ਨਾਲ IPL ਦੇ ਵਿੱਚ ਨਾਮ ਚਮਕਾਇਆ ਸੀ ਤੇ ਹੁਣ ਜਿਹੜਾ ਹੈ ਉਹ ਵਿਗਨੇਸ਼ ਪੁਥੁਰ ਦਾ ਨਾਮ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਇੱਕ ਗਰੀਬ ਘਰ ਤੋਂ ਉੱਠਿਆ ਨੌਜਵਾਨ ਇਸ ਸਮੇਂ ਇੱਕ ਵੱਡੇ ਭਾਅ ਤੇ ਜਿਹੜਾ ਹੈ ਉਹ ਮੁੰਬਈ ਟੀਮ ਦੇ ਵਿੱਚ ਵਿਕਿਆ ਹੈ। ਜਿੰਨੇ ਪੈਸੇ ਸ਼ਾਇਦ ਉਹ ਪੂਰੀ ਜ਼ਿੰਦਗੀ ਦੇ ਵਿੱਚ ਨਾ ਕਮਾ ਸਕਦਾ, ਉਨੇ ਪੈਸਿਆਂ ਦੇ ਵਿੱਚ ਜੋ ਹੈ ਸਿਰਫ ਇੱਕ ਮੈਚ ਦੇ ਲਈ ਵਿਗਨੇਸ਼ ਪੁਥੁਰ ਨੂੰ ਜਿਹੜਾ ਹੈ ਉਹ ਖਰੀਦਿਆ ਗਿਆ ਹੈ। ਸੋ ਅੱਗੇ ਤੋਂ ਅੱਗੇ ਉਸਨੇ ਹੋਰ ਨਾਮ ਰੋਸ਼ਨ ਕਰਨਾ ਹੈ। ਸੋ ਇਸ ਗਰੀਬ ਪਰਿਵਾਰ ਦੀ ਸਟੋਰੀ ਬਹੁਤ ਕਮਾਲ ਦੀ ਹੈ। ਇਸ ਨੌਜਵਾਨ ਨੇ ਮਿਹਨਤ ਕੀਤੀ ਹੈ, ਕੀਤਾ ਹੈ ਤੇ ਇਸ ਨੌਜਵਾਨ ਨੇ ਆਪਣੇ ਹੁਨਰ ਨੂੰ ਪਛਾਣਿਆ, ਤਾਂ ਜੋ ਉਸ ਹੁਨਰ ਦੇ ਕਰਕੇ ਪੂਰੇ ਦੇਸ਼ ਦੇ ਵਿੱਚ ਇਹਨਾਂ ਦੇ ਲਈ ਤਾੜੀਆਂ ਵੱਜ ਰਹੀਆਂ ਨੇ। ਸੋ ਤੁਸੀਂ ਵੀ ਜ਼ਰੂਰ ਤਾੜੀ ਮਾਰਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।